ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਦੋ ਤਿੰਨ ਦਿਨ ਹੋ ਗਏ ਜੀ ਆਪਾਂ ਤੋਂ ਬਲੌਗ ਨਹੀਂ ਪਿਆ ਸੀ। ਅੱਜ ਵੀ ਬੱਚਾ ਕੋਈ ਨਹੀਂ ਹੈਗਾ ਘਰੇ, ਹਸਪੀਤ ਟਿਊਸ਼ਨ ਤੇ ਚਲੀ ਗਈ, ਪਿੰਦਰ ਖੇਡਣ ਵਗ ਗਿਆ, ਸਰਦਾਰ ਜੀ ਹਜੇ ਆਏ ਨਹੀਂ। ਤੇ ਮੈਂ ਅੰਦਰੋਂ ਰਸੋਈ 'ਚ ਬਰਤਨ ਬੁਰਤਨ ਸਾਫ਼ ਕਰਤੇ ਤੇ ਆਪਣਾ ਸੂਟਾਂ ਦਾ ਥੋੜ੍ਹਾ ਮੋਟਾ ਕੰਮ ਨਿਬੇੜ ਲਿਆ, ਕੁਛ ਕੁ ਰਹਿੰਦਾ ਹਜੇ, ਉਹ ਸ਼ਾਮ ਨੂੰ ਦੇਖਾਂਗੇ, ਪ੍ਰੈਸਾਂ ਪ੍ਰੂਸਾਂ ਅੰਦਰ ਬੈਠ ਕੇ ਮਾਰ ਲਾਂਗੇ ਹਨਾ। ਪਹਿਲਾਂ ਬਾਹਰਲੇ ਕੰਮ ਕਰਦੇ ਹਾਂ, ਪਤਾ ਫਿਰ ਹਨੇਰੇ ਦੇ ਵਿੱਚ ਰੋਟੀ ਪਾਣੀ ਬਣਾਉਣਾ ਔਖਾ ਹੋ ਜਾਂਦਾ। ਚਲੋ ਜੀ, ਮੱਝਾਂ ਨਵਾਉਣ ਵਾਲੀਆਂ ਖੜੀਆਂ ਨੇ। ਇੱਧਰ ਆਪਣੀ ਮੱਛਰਦਾਨੀ ਧੋਤੀ ਆਪਾਂ ਨੇ, ਖੇਤੋਂ ਧੋ ਲਿਆਈ ਤੀ ਸਰਦਾਰ ਜੀ, ਵਧੀਆ ਖੁੱਲੇ ਪਾਣੀ 'ਚ ਧੋਤੀ ਜਾਂਦੀ ਹੈ। ਇੱਕ ਉੱਧਰਲੀ ਤਾਰ ਤੇ ਸੁੱਕਣੀ ਪਾਈ ਪਈ ਹੈ। ਇੱਕ ਰੋਜ਼ ਮੀਂਹ ਆ ਜਾਂਦਾ, ਕੀ ਕਰੀਏ ਜੀ। ਊਂ ਤਾਂ ਇਹ ਕੱਲ੍ਹ ਧੋ ਕੇ ਸੁਕਾਤੀਆਂ ਤੇ ਤੇ ਅਸੀਂ ਨੇ ਅੰਦਰ ਧਰਤੀਆਂ, ਇੱਥੇ ਗੱਡੀ ਲਵੇ ਇੱਥੇ ਉਹ ਆ ਗਿਆ, ਬਾਸੜ ਆ ਗਈ, ਗਿੱਲੀਆਂ ਹੋ ਗਈਆਂ। ਇਹ ਦੁਬਾਰਾ ਫੇਰ ਸੁੱਕਣੀਆਂ ਪਾਤੀਆਂ। ਅੱਜ ਵਿਚਾਰਾ ਕੂਲਰ ਵੀ ਨਹੀਂ ਕੱਢਿਆ ਕਿਸੇ ਨੇ। ਆਹ ਦੇਖੋ ਜੀ, ਸਰਦਾਰ ਜੀ ਗਏ ਸੀ ਕੱਲ੍ਹ ਲੁਧਿਆਣੇ ਮੇਲੇ ਤੇ, ਮੈਨੂੰ ਤਾਂ ਦੱਸਿਆ ਵੀ ਨਹੀਂ। ਮੈਂ ਤਾਂ ਸ਼ਾਮ ਨੂੰ ਫੋਨ ਕਰਿਆ ਤੁਸੀਂ ਆਏ ਨਹੀਂ, ਉਹ ਕਹਿੰਦੇ ਅਸੀਂ ਗਏ ਹੋਏ ਹਾਂ। ਹਜੇ ਕੁਛ ਕੁ ਬੂਟੇ ਮੈਨੂੰ ਲੱਗਦਾ ਉੱਥੇ ਹੀ ਰੱਖਿਆ ਇਹ ਦੁਕਾਨ ਤੇ, ਅੱਜ ਚੱਕ ਕੇ ਲਿਆਉਣਗੇ। ਇਹ ਆਪਾਂ ਨੇ ਲਾ ਕੇ ਆਉਣੇ ਨੇ, ਸ਼ਾਮ ਨੂੰ ਲਾ ਆਵਾਂਗੇ। ਤੇ ਆਹ ਦੇਖੋ ਇੱਧਰ ਕੱਪੜੇ ਲਾ ਲਾ ਕੇ ਨਾ ਸਕੂਲੋਂ ਆ ਕੇ ਟਿਊਸ਼ਨ ਜਾਂਦੇ ਚੇਂਜ ਕਰ ਗਏ ਸਾਰਾ। ਇੱਧਰ ਦੇਖੋ ਮੈਂ ਕੀ ਖਲਾਰਾ ਪਾਇਆ। ਕੀ ਕਰੀਏ, ਪਤਾ ਨਹੀਂ ਕੀ ਹੋ ਜਾਂਦਾ, ਜਿੰਨਾ ਕੁ ਲੋਟ ਕਰ ਲੈਂਦੇ ਆ ਉਦੋਂ ਬਾਅਦ ਉਹਨਾਂ ਕੋਈ ਵੀਡੀਓ ਬਣਾਉਣ ਲੱਗ ਜਾਂਦੇ ਆ ਜਾਂ ਕਿਸੇ ਦੀ ਫੋਟੋ ਭੇਜਣ ਲੱਗ ਜਾਂਦੇ ਆ, ਉਹੀ ਕੁਛ ਫੇਰ ਹੋ ਜਾਂਦਾ। ਆਹ ਦੇਖੋ ਜੀ, ਮੈਂ ਭੈਣਾਂ ਨੂੰ ਤਾਂ ਵੈਸੇ ਇਹਦੀ ਵੀਡੀਓ ਵੀ ਪਾਉਂਗੀ, ਇੱਕ ਵਾਰ ਤੁਹਾਨੂੰ ਸਿਲੈਕਟ ਕਰਾ ਦਿੰਦੀ ਹਾਂ। ਬਾਹਲੇ ਸੋਹਣੇ ਰੰਗ ਨੇ, ਮੈਨੂੰ ਤਾਂ ਬਲਾ ਬਲਾ ਹੀ ਸੋਹਣੇ ਲੱਗੇ। ਜੇ ਤੁਸੀਂ ਇਹ ਸੂਟ ਲੈਣੇ ਨੇ ਜੀ, ਦੇਖੋ ਇਹ ਪਿਓਰ ਔਰਗੈਂਜਾ ਦੀ ਸ਼ਰਟ ਰਹੂਗੀ, ਉੱਪਰ ਸਾਰੇ ਤੇ ਹਾਈਲਾਈਟ ਕੀਤਾ ਹੋਇਆ, ਨੈਚੁਰਲ ਕਰੇਪ ਦੀ ਸਲਵਾਰ ਹੈ। ਇਹ ਵਾਲਾ ਕਲਰ ਹੋ ਗਿਆ ਜੀ, ਇੱਕ ਇਹਦੇ ਵਿੱਚ ਇਸ ਤਰ੍ਹਾਂ ਦਾ ਲਾਈਟ ਪਰਪਲ ਕਲਰ ਹੈ, ਬਹੁਤ ਸੋਹਣਾ ਕਲਰ ਹੈ ਇਹ ਦੇਖੋ ਜੀ। ਇੱਕ ਇਹ ਵਾਲਾ ਗਾਜਰੀ ਪੀਚ ਕਲਰ। ਤੇ ਇਹ ਜੇ ਤੁਸੀਂ ਨੇ ਸੂਟ ਲੈਣੇ ਨੇ ਜੀ, ਜਲਦੀ ਜਲਦੀ ਆਰਡਰ ਬੁੱਕ ਕਰੋ। ਇਹ ਥੋੜ੍ਹਾ ਜਿਹਾ ਹਨਾ ਸਟਾਕ ਘੱਟ ਹੀ ਆਇਆ ਹੋਇਆ, ਜਿਹੜੀ ਵਧੀਆ ਚੀਜ਼ ਹੁੰਦੀ ਹੈ ਨਾ ਉਹ ਖਤਮ ਛੇਤੀ ਹੋ ਜਾਂਦੀ ਹੈ, ਫਿਰ ਆਪਾਂ ਦੁਬਾਰਾ ਤੋਂ ਮੰਗਾ ਲਾਂਗੇ। ਮੈਂ ਇਹ single colour single single suit ਹੀ ਖਰੀਦੇ ਨੇ ਹਜੇ ਤਿੰਨ, ਵੀ ਜੇ ਕਿਸੇ ਹੋਰ ਭੈਣ ਨੇ ਨਾਲ ਲਏ ਤਾਂ ਅਸੀਂ ਤਿੰਨੇ ਨਣਦ ਭਰਜਾਈ ਸੂਟ ਬਣਾ ਲਾਂਗੇ। ਇਹ ਇੱਕ ਇੱਕ ਕਲਰ, ਬਹੁਤ ਸੋਹਣੇ ਕਲਰ ਨੇ। ਬਾਕੀ ਜੇ ਤੁਹਾਨੂੰ ਵੀ ਵਧੀਆ ਲੱਗਦੇ ਨੇ ਤਾਂ ਤੁਸੀਂ ਵੀ ਲੈ ਸਕਦੇ ਹੋ। ਤੇ ਇੱਧਰ ਖਿਲਾਰਾ ਪਿਆ ਪਿਆ, ਤੇ ਮੈਂ ਦੁਪੱਟੇ ਦੁਪੱਟੇ ਕੱਢੇ ਨੇ ਡਾਈ ਕਰਾਉਣ ਵਾਲੇ, ਹਜੇ ਆਹ ਚੱਕਣੇ ਨੇ ਇਹਨਾਂ ਦੇ ਵਿੱਚੋਂ, ਧੋਣ ਵਾਲੇ ਅਲੱਗ ਕੱਢਣੇ ਨੇ। ਤੇ ਆਪਾਂ ਸੈਫੀ ਦਿਖਾਉਂਦੇ ਸਾਨੂੰ ਤੁਹਾਨੂੰ ਸੈਫੀ ਕਿੱਧਰ ਗਿਆ। ਇੱਕ ਮੇਰੀ ਭੈਣ ਪਤਾ ਨਹੀਂ ਭਰਾ ਹੈਗਾ ਹਨਾ, ਉਹ ਆਪਾਂ ਨੂੰ ਰੋਜ਼ ਕਮੈਂਟ ਕਰਦਾ, ਕੋਟ ਸਮੀਰ ਪਤਾ ਨਹੀਂ ਕੀ ਆਈਡੀ ਆ ਉਹਨਾਂ ਦੀ। ਉਹ ਨਾ ਸੈਫੀ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਨੇ। ਦੇਖੀ ਸੈਫੀ, ਓਏ ਹਾਏ, ਆ ਜਾ ਆ ਜਾ ਆ ਜਾ, ਚੱਲ ਕੰਮ ਕਰੀਏ ਆਪਾਂ। ਅੰਦਰ ਹੀ ਪਿਆ ਰਹਿਣਾ, ਸਾਰਾ ਦਿਨ ਏਸੀ ਵਾਲੇ 'ਚ ਹੀ ਪਿਆ ਰਹਿੰਦਾ, ਜਦੋਂ ਕੋਈ ਆ ਜਾਂਦਾ ਉਦੋਂ ਨਿਕਲ ਜਾਂਦਾ, ਨਹੀਂ ਫੇਰ ਆ ਦੇ। ਹੁਣ ਮੈਂ ਬਾਜ ਮਾਰ ਲਈ ਨੂੰ ਐ ਵੀ ਕਿਤੇ ਜਾਣਗੇ ਵੀ ਜਾਂ ਖੇਤ ਖੂਤ ਨਾ ਜਾਣਾ ਹੋਵੇ, ਇੱਥੇ ਪਿਆ ਰਹਿੰਦਾ। ਲੈ ਨੀਂਦ ਹੀ ਨਹੀਂ ਪੂਰੀ ਹੋਈ ਹਜੇ ਤੇਰੀ ਤਾਂ। ਤੇ ਮੈਨੂੰ ਇੱਕ ਕਮੈਂਟ ਆਇਆ ਕੱਲ੍ਹ, ਕਹਿੰਦੇ ਜੀ ਡੌਗੀ ਦੇਣਾ। ਨਹੀਂ, ਅਸੀਂ ਡੌਗੀ ਨਹੀਂ ਦੇ ਸਕਦੇ, ਸਾਡੇ ਬੱਚਿਆਂ ਦੀ ਜਿੰਦ ਜਾਨ ਇਹ।
ਪਤਾ ਨਹੀਂ ਮੈਨੂੰ ਤਾਂ ਆਪ ਐਂ ਲੱਗ ਜਾਂਦਾ ਜੇ ਨਾ ਤੇ ਆਵੇ ਨਾ ਦਸ ਮਿੰਟ ਖੇਤ ਵਗ ਜਾਏ ਹੋ ਜਾਂਦਾ ਵੀ ਹਾਏ ਉਹਨੂੰ ਕੁੱਤੇ ਨਾ ਐਂ ਕਰਦੇ ਨੇ। ਇੱਕ ਸਾਡੇ ਅਮਨ ਕਾ ਕੁੱਤਾ ਪਿਛਲੇ ਸਾਲ ਉਹਨਾਂ ਨੇ ਉਹ ਕਰਤਾ ਸੀ, ਤਾਂ ਕਰਕੇ ਡਰ ਲੱਗਦਾ। ਤੇ ਆਪਣੀ ਮੱਝ ਦੇ ਰਹਿ ਗਏ ਜੀ, ਇਹਦੇ ਹੋਣਗੇ ਬਾਈ ਤਰੀਕ ਨੂੰ ਦਿਨ ਪੂਰੇ। ਇਹ ਮੱਝ ਆਪਣੀ ਬਕਿਆਊ ਹੈ। ਦੇਖੋ ਲਿਬੜੀ ਖੜੀ ਹੈ ਕਿੰਨੀ, ਨਹਾਉਣ ਵਾਲੀ ਨਵਾਉਣ ਵਾਲੀ ਹੈ ਵਿਚਾਰੀ, ਨਵਾਉਣੀ ਆ। ਰਾਤ ਨਾ ਸਵੇ ਮੀਂਹ ਆ ਗਿਆ, ਹੁਣ ਸਾਡੇ ਤਾਂ ਰੋਜ਼ ਹੀ ਮੀਂਹ ਆ ਜਾਂਦਾ, ਪਰਸੋਂ ਵੀ ਆ ਗਿਆ। ਇਹ ਵਿਚਾਰੀਆਂ ਫਿਰ ਉਰੇ ਪੈਂਦੀਆਂ ਨੇ, ਇਹਨਾਂ ਨੂੰ ਆਦਤ ਪਈ ਪਈ ਆ। ਉਧਰ ਦਰਖਤਾਂ ਥੱਲੇ ਥੋੜ੍ਹਾ ਥੋੜ੍ਹਾ ਗਿੱਲਾ ਜਿਹਾ ਤੀ ਐਂ ਬੰਨਿਆ, ਹੁਣ ਉੱਥੇ ਲਿਬੜ ਗਈਆਂ। ਹੁਣ ਮੈਂ ਇਹਨਾਂ ਨੂੰ ਨਵਾਉਣੀ ਆ। ਤੇ ਆਪਣੀ ਮੱਝ ਸੂਣ ਵਾਲੀ ਹੈ ਜੀ ਇਹ, ਇਹਦੇ ਬਾਈ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ। ਵਧੀਆ ਕੁੰਡੀ ਮੱਝ ਹੈ, ਜੇ ਤੁਸੀਂ ਨੇ ਕਿਸੇ ਨੇ ਲੈਣੀ ਹੈ ਮੱਝ ਮਿਲੂਗੀ ਜੀ ਤੁਹਾਨੂੰ। ਇਹ ਦੇਖੋ ਪੂਰੇ ਵਾਧੇ ਵਾਲੀ ਮੈਂਸ ਆ, ਬਹੁਤ ਜ਼ਿਆਦਾ। ਮੈਨੂੰ ਤਾਂ ਇਹਦੇ ਵਿਚਾਰੀ ਦਾ ਜੀਅ ਤਾਂ ਕਰਦਾ ਨਹੀਂ ਵੇਚਣ ਨੂੰ, ਪਰ ਹੁਣ ਮੈਂ ਕੀ ਕਰਾਂ, ਨਾ ਤਾਂ ਮੈਥੋਂ ਸਾਂਭਦੀਆਂ ਹੀ ਨੇ ਸਾਰਾ ਕੰਮ ਹੈ ਨਾ, ਸਰਦਾਰ ਜੀ ਸਿਰ ਹੋਇਆ ਪਿਆ। ਇੱਕ ਫਿਰ ਹੁਣ ਜ਼ਿਆਦੇ ਮੱਝਾਂ ਤੁਹਾਨੂੰ ਪਤਾ ਵੀ ਹਾਂ ਦੁੱਧ ਦਾ ਵੀ ਰੇਟ ਨਹੀਂ ਦਿੰਦੇ ਕੁਛ ਪਿੰਡਾਂ 'ਚ ਤਾਂ ਹਜੇ, ਜੇ ਆਪ ਮੁੱਲ ਲੈਣਾ ਹੋਵੇ ਤਾਂ ਬਹੁਤ ਜ਼ਿਆਦਾ ਹੁੰਦਾ। ਅਤੇ ਬਲਾਈ ਵਿਚਾਰੀ ਨੇ ਵਾਧਾ ਕਰਿਆ ਮੈਨੂੰ ਤਾਂ। ਇਹ ਦੇਖ ਲੈ ਪੰਦਰਾਂ ਹਜ਼ਾਰ ਦੀ ਮੈਂ ਛੋਟੀ ਜਿਹੀ ਦੋ ਸਾਲ ਦੀ ਕੱਟੀ ਲਈ ਤੀ। ਸਾਰੀਆਂ ਕੱਟੀਆਂ ਇਸੇ ਦੀਆਂ ਨੇ ਵਿੱਚ। ਹਾਂ ਇਹਦਾ ਇੱਕ ਜਿਹੜੀ ਇਹ ਵਾਲੀ ਕੱਟੀ ਹੈ, ਇਹ ਆਪਾਂ ਨੇ ਜਿਹੜੀ ਪਿੰਡ ਮੱਝ ਦੇਤੀ ਉਹਦੀ ਹੈ। ਆਹ ਬੂਰੀ ਕੱਟੀ ਇਹਦੀ ਹੈ ਸੂਣ ਵਾਲੀ ਦੀ, ਅਤੇ ਜਿਹੜੀ ਉਹ ਸੂਪੀ ਝੋਟੀ ਆਪਣੀ ਉਹ ਵੀ ਉਹਦੀ ਹੈ, ਉਹ ਵੀ ਇਹਦੀ ਹੈ। ਇਹ ਹੈਗੀ ਪੰਜਵੇਂ ਸੂਏ ਮੱਝ ਹੈ ਆਪਣੀ, ਅਤੇ ਨਾ ਸੌਰੀ ਚੌਥੇ ਸੂਏ ਮੱਝ ਹੈ ਇਹ। ਹਾਂ ਇਹਨੇ ਸਾਰੀਆਂ ਕੱਟੀਆਂ ਦਿੱਤੀਆਂ ਨੇ, ਇੱਕ ਉਹ ਕੱਟੀ, ਇੱਕ ਤੋਗਲ ਵਾਗੀ, ਦੋ, ਇੱਕ ਆਸੀ, ਤਿੰਨ, ਚੌਥੇ ਸੂਏ ਮੱਝ ਹੈ ਇਹ, ਵਧੀਆ ਕੁੰਡੀ। ਜੇ ਤੁਸੀਂ ਨੇ ਲੈਣੀ ਆ ਤਾਂ ਲਿਓ। ਅਤੇ ਬਾਕੀ ਮੈਨੂੰ ਕਮੈਂਟਾਂ ਦੇ ਵਿੱਚ ਤੁਸੀਂ ਇਹ ਵੀ ਦੱਸਿਓ ਵੀ ਹੁਣ ਹੈ ਨਾ ਅੱਜ ਕੱਲ੍ਹ ਮੱਝਾਂ ਦਾ ਰੇਟ ਕੀ ਹੈ, ਸਾਨੂੰ ਨਹੀਂ ਇੰਨਾ ਪਤਾ ਲੱਗਦਾ, ਬਾਕੀ ਜਿਹੜੇ ਮੱਝਾਂ ਦੇ ਵਿੱਚ ਵੀ ਵਪਾਰ ਬਣਾ ਕਰਦੇ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ। ਅਤੇ ਅਸੀਂ ਕੋਸ਼ਿਸ਼ ਹੈ, ਸਲਾਹ ਹੈ ਸਾਡੀ ਵੀ ਇਹਨੂੰ ਵੇਚ ਦਈਏ। ਪਤਾ ਫਿਰ ਮੇਰਾ ਉੱਧਰ ਜ਼ਿਆਦਾ ਬੁਟੀਕ ਦਾ ਕੰਮ ਹੋ ਜਾਂਦਾ ਅਤੇ ਹੁਣ ਸਰਦਾਰ ਜੀ ਦਾ ਸੀਜ਼ਨ ਵੀ ਆ ਜਾਊਗਾ, ਹੁਣ ਤਾਂ ਇਹ ਕਰੀ ਜਾਂਦੇ ਨੇ, ਫਿਰ ਸਾਨੂੰ ਬਹੁਤ ਔਖਾ ਹੋ ਜਾਂਦਾ। ਅਤੇ ਇਸ ਤੋਂ ਬਾਅਦ ਚੱਲ ਪਰਮਾਤਮਾ ਕਰੇ ਗਾਹਾਂ ਨੂੰ ਇਹਨੂੰ ਵਧੀਆ ਝੋਟੀ ਨੂੰ ਲੇਟੀ ਲੂਟੀ ਚਾਰ ਕੇ ਵਧੀਆ ਹੋ ਜਾਊਗਾ, ਫਿਰ ਲੈ ਲਾਂਗੇ ਜੇ ਦੁੱਧ ਦੀ ਲੋੜ ਪਈ। ਦੇਖੋ ਸੈਫੀ ਤਾਂ ਸਾਡਾ ਐਂ ਪਿਆ ਹੰਗਾਇਆ ਹੋਇਆ। ਸੈਫੀ ਸੌਣ ਨੂੰ ਤੂੰ ਕੀ ਕਰਦਾ ਤੀ ਹੈਂ? ਚਲੋ ਜੀ ਉੱਧਰ ਕਸਟਮਰ ਵਾਲਾ ਫੋਨ ਵੀ ਵੱਜ ਗਿਆ। ਇੱਕ ਮੇਰੀ ਭੈਣਾਂ ਨੂੰ ਰਿਕੁਐਸਟ ਹੈ, ਕਸਟਮਰ ਵਾਲੇ ਫੋਨ 'ਤੇ ਤੁਸੀਂ WhatsApp ਕਾਲ ਕਰਿਆ ਕਰੋ ਜੀ, ਇਨਕਮਿੰਗ ਕਾਲ ਆਪਾਂ ਬੰਦ ਕਰਤੀ ਜੀ, ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ ਲੋਕ। ਚਲੋ ਜੀ ਮੈਂ ਮੱਝਾਂ ਨਵਾ ਦਾਂ, ਫਿਰ ਮਿਲਦੇ ਹਾਂ ਆਪਾਂ। ਦੇਖੀ ਸੈਫੀ ਕਿਵੇਂ ਆਉਂਦਾ, ਖਾਣ ਨੂੰ ਨੀ ਲਿਆ ਤੇਰੇ ਵਾਸਤੇ ਕੁਛ? ਲੈ ਇਹਦਾ ਐ ਝੋਲੇ 'ਚ ਵੀ ਖਾ। ਅੱਛਾ ਐ ਝੋਲੇ ਦਿੱਤੇ ਨੇ ਬਣਾ ਕੇ ਹੈਂ, ਉਹ ਤਾਂ ਵਧੀਆ ਕੰਮ ਹੈ। ਬੀਜ ਫਾਰਮ ਲਾਡੋ ਵਾਲਾ ਹੈ। ਕਾਹਦੇ ਕਾਹਦੇ ਨੇ ਇਹ?
ਆ ਤੈਨੂੰ ਨੇ ਆ ਮਸੰਮੀਆਂ ਨੇ।
ਮਸੰਮੀਆਂ ਕਿ ਮਸੰਮੀਆਂ?
ਮਸੰਮੀ ਮਸੰਮੀ।
ਆ ਰੱਸੀ ਵਧੀਆ, ਮੈਂ ਇਹਦੇ ਉਹ ਕੱਟੀ ਤੇ ਖਰਾਬ ਹੋਈ ਪਈ ਬੰਨਣ ਵਾਲੀ।
ਆਹ।
ਹਾਂ ਉਹਦਾ ਮਸਾਂ ਬੰਨ ਕੇ ਆਈ ਇੱਕ ਦੇ ਮੈਂ। ਬਾਬਲੀ ਬਾ ਉਹ ਕਿਹਨੂੰ ਲੈਣ ਜਾਂਦਾ ਸੀ ਦੁਬਾਰੇ? ਸੈਫੀ ਤਾਂ ਉਹਨੂੰ ਦੇਖ ਕੇ ਮੁੜਿਆ ਬੇਅੰਤ ਨੂੰ।
ਬਾਨੀ ਦੇ ਉਹਦੇ ਕੱਟੀ ਦੇ। ਪਿੰਦਰ ਰੋਜ਼ ਖੇਡਣ ਵਗ ਜਾਂਦਾ ਹੈ। ਮੇਰਾ ਸਾਰਾ ਨਮਾਉਣ ਨਮੂਣ ਦਾ ਮੈਂ ਸਗਣੀ ਲੰਘ ਜਾਂਦਾ ਟਾਈਮ।
ਫਿਰ ਉਹਨੂੰ ਕਿਹਾ ਕਰ ਸੁਨੇਹਾ ਆਇਆ ਕਰ।
ਹੋਰ ਮੌਸਮ ਹੀ ਇਹੋ ਜਿਹਾ ਹੋ ਰਿਹਾ, ਮੀਂਹ ਜਿਹੇ ਨਾਲ ਹੋਏ ਪਏ ਨੇ। ਆਪਾਂ ਦਾਲ ਸਬਜ਼ੀ ਕਾਹਦੀ ਬਣਾਈਏ? ਮੈਨੂੰ ਤਾਂ ਰਾਤ ਵੀ ਕੱਦੂ ਦੀ ਭੋਰਾ ਸਵਾਦ ਨਹੀਂ ਲੱਗੀ, ਫਰਿੱਜ 'ਚ ਵੀ ਕੱਖ ਨਹੀਂ ਹੈਗਾ। ਮੈਨੂੰ ਤਾਂ ਰਾਤ ਵੀ ਨਹੀਂ ਕੱਦੂ ਦੀ, ਮੈਂ ਤਾਂ ਡੋਲਤੀ ਤੜਕੇ ਜਿਹੜੀ ਹੈਗੀ ਤੀ। ਬੜਾ ਪੰਗਾ ਹੋਇਆ। ਖੇਤ ਜਿਹੜੀਆਂ ਬੇਲਾਂ ਲਾਈਆਂ ਹੋਈਆਂ ਤੇ ਕਿੰਨੀਆਂ ਕੁ ਹੋ ਗਈਆਂ, ਕਿੰਨੀਆਂ ਕੁ ਰਹਿ ਗਈਆਂ?
ਹੋ ਜਾਣਗੇ ਫਿਰ, ਉਹ ਕੱਲ ਲੱਗ ਗਏ ਕਰਦੇ ਆ ਲੋੜ। ਵੇਦਾਂ ਦਾ ਕਹਿੰਦੇ ਨੇ ਆਹੀ ਚੌਲੇ ਚੌਲੇ।
ਆਹੋ, ਚੌਲੇ ਚੂਲੇ। ਹਾਏ ਹਾਏ, ਅੱਜ ਤਾਂ ਤੇਰਾ ਚਾਰ ਵੀ ਲਿਆਉਣ ਵਾਲਾ ਪਿਆ ਹਜੇ।
ਲਿਆਉਣਾ ਚਾਰ ਵੀ।
ਧਾਰ ਮੈਂ ਹੀ ਕੱਢਾਂ ਫਿਰ। ਚੱਲ ਬਾਈ। ਚਲੋ ਜੀ, ਮੱਝਾਂ ਆਪਾਂ ਨਵਾਤੀਆਂ, ਤੁਸੀਂ ਹੁਣ ਦੇਖ ਸਕਦੇ ਹੋ, ਮੱਝ ਚੈੱਕ ਕਰ ਸਕਦੇ ਹੋ। ਉਦੋਂ ਬਾਹਲੀ ਲਿਬੜੀ ਜੀ ਦੀ ਵਿਚਾਰੀ। ਬਹੁਤ ਵਧੀਆ ਮੈਂਸ ਆ, ਕੁੰਡੀ ਮੈਂਸ ਆਪਣੀ। ਇਹ ਨਾ ਦੁੱਧ ਦਿੰਦੀ ਹੈ ਜੀ ਦਸ ਲੀਟਰ, ਝੂਠ ਤਬਾਨ ਨਹੀਂ ਆਪਾਂ ਮੋਲਦੇ। ਇਹ ਸਿੰਗ ਤਾਂ ਸਾਰੀਆਂ ਦੇ ਕੁੰਡੇ ਨੇ, ਕੱਦ ਵਧੀਆ ਨੇ ਵੱਡੇ। ਦਸ ਲੀਟਰ ਦੁੱਧ ਦਿੰਦੀ ਹੈ ਇਹ ਆਪਣੀ ਮੱਝ। ਉਹ ਜਿਵੇਂ ਸਾਡੀ ਪਹਿਲੇ ਸੂਏ ਮੱਝ ਹੈਗੀ, ਉਹ ਦਿੰਦੀ ਹੈ ਹਜੇ ਸਾਢੇ ਕੁ ਸੱਤ ਹੀ ਦਿੰਦੀ ਆ। ਐਵੇਂ ਗੱਪ ਵੱਢਦੀ ਵੀ ਅੱਠ ਦਿੰਦੀ ਆ ਜਾਂ ਐਂ ਦਿੰਦੀ ਆ, ਇੰਨਾ ਤਾਂ ਦਿੰਦੀ ਨਹੀਂ ਮੱਝਾਂ। ਹੁਣ ਜਿਵੇਂ ਰੇਟ ਹੋਏ ਪਏ ਨਾ, ਸਾਡੀ ਮਾਸੀ ਦੀ ਕੁੜੀ ਕੇ ਮੱਝ ਲੈ ਕੇ ਆਏ ਨੇ, ਇੱਕ ਲੱਖ ਵੀਹ ਦੀ ਲੈ ਕੇ ਆਏ ਨੇ, ਦਸ ਲੀਟਰ ਦੁੱਧ ਦਿੰਦੀ ਆ ਉਹ। ਦੇਖੋ ਜੀ, ਆਹ ਸਾਡੀ ਕੱਟੋ। ਤੈਨੂੰ ਮੈਂ ਦੁੱਧ ਛੱਡ ਛੱਡ ਕੇ ਨਾ ਤਕੜੀ ਕਰਤਾ। ਜੇ ਤੈਨੂੰ ਜੇ ਤੈਨੂੰ ਨਾ ਦੁੱਧ ਛੱਡਦੀ, ਤੂੰ ਮਰੀ ਜੀ ਨਿਕਲ ਆਉਂਦੀ। ਉਹ ਬੂਰੀ ਜੀ ਨੂੰ ਪਤਾ ਨਹੀਂ ਕੀ ਹੋ ਗਿਆ, ਮੋਕ ਜੀ ਲੱਗ ਗਈ, ਦੋ ਕੁ ਦਿਨ ਜਮੀ ਪਿਚਕ ਜੇ ਗਈ। ਚਲੋ ਜੀ, ਹੁਣ ਮੈਂ ਧਾਰ ਕੱਢਾਂ, ਲਾਤੀ ਡਿਊਟੀ ਬਸ। ਚਲੋ ਜੀ, ਧਾਰ ਮੈਂ ਕੱਢ ਲਈ ਤੇ ਆਪਾਂ ਨੇ ਮੂੰਗੀ ਮਸਰੀ ਦੀ ਦਾਲ ਹੀ ਧਰਤੀ ਰਿੱਝਣੀ ਮੈਂ, ਤੇ ਪਿਆਜ਼ ਚੀਰਦੀ ਹਾਂ, ਹਰੀਆਂ ਮਿਰਚਾਂ, ਲਾਲ ਮਿਰਚਾਂ ਹੁਣ ਆਪਣੇ ਕੋਲੇ ਹੈਗੀਆਂ ਨੇ। ਇਹ ਸੂਜੀ ਜਿਹੀਆਂ ਸੁੱਕੀਆਂ ਪਈਆਂ ਹੋਈਆਂ ਮਿਰਚਾਂ ਖਤਮ ਹੋ ਗਈਆਂ। ਹੁਣ ਮੈਨੂੰ ਸਰਦਾਰ ਜੀ ਕਹਿੰਦੇ ਬਸ ਇਸ ਤੋਂ ਬਾਅਦ ਹੁਣ ਪੀਸੀਆਂ ਹੋਈਆਂ ਮਿਰਚਾਂ ਨਹੀਂ ਹੋਰ ਲਿਆਉਣੀਆਂ। ਜਿਹੜੀਆਂ ਅਸੀਂ ਪਹਿਲਾਂ ਲੈ ਕੇ ਪਿਹਾ, ਸੌਰੀ, ਪਿਹਾਈਆਂ ਨਹੀਂ ਹਜੇ, ਹੋਰ ਪਿਹਾਉਣ ਵਾਲੀਆਂ ਨੇ, ਸੁਕਾ ਲਈਆਂ ਸੀ ਤੇ ਉਹ ਬਸ ਹੁਣ ਥੋੜ੍ਹੀਆਂ ਥੋੜ੍ਹੀਆਂ ਕਰਕੇ ਕਿਲੋ ਕੀ ਪੀਸਿਆ ਕਰਾਂਗੇ ਉਹਨਾਂ ਨੂੰ, ਪਿਹਾਇਆ ਕਰਾਂਗੇ। ਪਤਾ ਜ਼ਿਆਦਾ 'ਚ ਫਿਰ ਉਹ ਖਰਾਬ ਹੋ ਜਾਂਦੀਆਂ ਨੇ, ਜਾਲਾ ਜਿਹਾ ਪੈ ਜਾਂਦਾ। ਬਸ ਹੁਣ ਮੈਂ ਪਿਆਜ਼ ਵਗੈਰਾ ਕੱਟਦੀ ਹਾਂ, ਹਰੀਆਂ ਮਿਰਚਾਂ ਤੜਕਾ ਲਾ ਦਾਂਗੇ ਉਹਨਾਂ ਨੂੰ ਅਲੱਗ ਤੋਂ। ਪਤਾ ਜੇ ਮੈਂ ਹੀ ਲਾ ਦਿੰਦੇ ਫਿਰ ਮੈਨੂੰ ਹੁਣ ਟਾਈਮ ਨਹੀਂ ਸੀ, ਮੈਂ ਵੀਡੀਓ ਐਡੀਟਿੰਗ ਕਰਨੀ ਹੈ। ਐਨੇ ਆਪਣੀ ਦਾਲ ਹੈ ਜਿਹੜੀ ਰਿੱਝ ਜੂਗੀ। ਸਭ ਤੋਂ ਸੌਖੀ ਦਾਲ ਕਰਨੀ ਹੈ ਮੂੰਗੀ ਮਸਰੀ, ਛੇਤੀ ਕਰਨੀ ਹੋਵੇ ਜੇ।
ਆਪਾਂ ਨੂੰ ਨਾ ਜੇ ਆਪਾਂ ਚਟਨੀ ਵੀ ਕੁੱਟਣੀ ਹੋਵੇ ਉਨਾ ਹੀ ਟਾਈਮ ਲੱਗ ਜਾਂਦਾ, ਚਾਹੇ ਆਪਾਂ ਗ੍ਰਾਈਂਡਰ ਨਾਲ ਵੀ ਕੁੱਟੀਏ, ਪਿਆਜ਼ ਚੀਰਦੇ ਹਾਂ। ਬਾਕੀ ਹੁਣ ਮੈਨੂੰ ਹਰੇਕ ਦੀ ਫੈਮਿਲੀ ਦਾ ਤਾਂ ਪਤਾ ਨਹੀਂ, ਸਾਡੇ ਟੱਬਰ ਦਾ ਇਹ ਕੰਮ ਆ, ਆਪਾਂ ਚਟਨੀ ਕੁੱਟ ਲਈ, ਕੁੱਟ ਕੇ ਚੱਲ ਉਹਨੂੰ ਗਰਮ ਕਰ ਲਈ, ਤੜਕਾ ਲਾ ਲਿਆ ਹੈ ਨਾ। ਫਿਰ ਉਹ ਐਂ ਨਹੀਂ ਵੀ ਬਸ ਇੱਕ ਵਾਰ ਚਲੋ ਗਰਮ ਹੋ ਗਈ, ਥੋੜ੍ਹਾ ਜਿਹਾ ਉਹਨੂੰ ਗਰਮ ਕਰਕੇ ਵੀ ਉਹਦਾ ਪਾਣੀ ਜਿਹਾ ਮੱਚ ਗਿਆ ਜਦੋਂ ਇਹ। ਸਾਡੇ ਤਾਂ ਮਸਾਲੇ ਵਾਲਾ ਕੰਮ ਕਰਦੇ ਨੇ ਬਸ, ਵੀ ਜਮਾਂ ਐਨ ਮੱਚ ਮੱਚ ਕੇ ਜਿੰਨਾ ਚਿਰ ਉਹ ਘਿਓ ਨਹੀਂ ਛੱਡਦੀ। ਜੇ ਮੈਂ ਐਂ ਵੀ ਕਦੇ ਕਾਹਲੀ 'ਚ ਤੱਤੀ ਕਰਦਾ ਤਾਂ ਦੁਬਾਰਾ ਆਪ ਧਰ ਲੈਂਦੇ ਨੇ ਉਹ। ਫਿਰ ਨਾ ਉਹਦਾ ਚੰਗੀ ਤਰ੍ਹਾਂ ਘਿਓ ਕੱਢ ਕੇ ਪੂਰਾ ਐਨ ਤੜਕੇ ਵਾਂਗੂ ਪੂਰਾ ਤੜਕੇ। ਮੈਂ ਸਾਨੂੰ ਤਾਂ ਮੈਂ ਤਾਂ ਕਹਿ ਦਿੰਦੀ ਵੀ ਮੈਂ ਤਾਂ ਦਾਲ ਸਬਜ਼ੀ ਬਣਾ ਦਿੰਦੀ ਹਾਂ, ਉਨੇ ਟਾਈਮ 'ਚ ਦਾਲ ਸਬਜ਼ੀ ਬਣ ਜੂ, ਉਨੇ ਟਾਈਮ 'ਚ ਹੀ ਚਟਨੀ ਕੁੱਟੀ ਜਾਊਗੀ, ਆਪਣੀ ਚਟਨੀ ਤਿਆਰ ਹੋਊਗੀ ਖਾਣ ਲਈ। ਸਵੇਰੇ ਮੈਂ ਅੱਧੇ ਪੌਣੇ ਘੰਟੇ 'ਚ ਚਟਨੀ ਇਹਨਾਂ ਦੇ ਖਾਣ ਯੋਗ ਕਰਕੇ ਦਿੱਤੀ। ਹਜੇ ਵੀ ਇੰਨੀਆਂ ਮੈਂ ਲਾਲ ਮਿਰਚਾਂ ਪਾਤੀਆਂ, ਇੰਨੀਆਂ ਹਰੀਆਂ, ਹਜੇ ਵੀ ਕਹਿੰਦੇ ਥੋੜ੍ਹੀਆਂ ਮਿਰਚਾਂ ਘੱਟ ਨੇ। ਮੈਂ ਫਿਰ ਤੇਜ਼ਾਬ ਬਣ ਜਾਂਦਾ, ਫਿਰ ਕੈਪਸੂਲ ਖਾਂਦੇ ਫਿਰੀ ਜਾਂਦੇ ਆ। ਇਸ ਕਰਕੇ ਅੱਜ ਕੱਲ੍ਹ ਦੇ ਨਾ ਜਵਾਕਾਂ ਦੇ ਜਿਹੜੇ ਨਖਰੇ ਨੇ ਉਹ ਬਹੁਤ ਭੈੜੇ ਨੇ। ਆਪਣੇ ਟਾਈਮ ਦੇ ਵਿੱਚ ਪਤਾ ਨਹੀਂ ਲੱਗਦਾ ਸੀ, ਜਿਹੜਾ ਕੁਛ ਮਿਲ ਗਿਆ ਵੀ ਬਸ ਮਿਲ ਜੇ ਖਾ ਲਈਏ ਕਰਾਂ, ਇੰਨਾ ਕੁਛ ਮਿਲਦਾ ਨਹੀਂ ਸੀ। ਹੁਣ ਨਖਰੇ ਬਹੁਤ ਨੇ, ਹੁਣ ਮਿਲਦਾ ਖਾਣ ਵਾਲੇ ਤਾਂ ਵੀ ਔਖੇ ਨੇ। ਅਤੇ ਹੁਣ ਸਾਢੇ ਛੇ ਹੋ ਗਏ, ਹਸਪ੍ਰੀਤ ਆਊਗੀ ਜੀ ਸੱਤ ਵਜੇ। ਥੋੜ੍ਹਾ ਜਿਹਾ ਉਹਨਾਂ ਨੂੰ ਕਿਹਾ ਤੀ ਵੀ ਟਾਈਮ ਲੇਟ ਕਰ ਲਓ, ਹੁਣ ਦਿਨ ਛੋਟੇ ਹੋ ਗਏ, ਲੇਟ ਹੋ ਜਾਂਦੇ ਨੇ। ਅਤੇ ਹੁਣ ਮੈਂ ਤੜਕਾ ਲਾ ਦਿੰਦੀ ਹਾਂ, ਨਾਲੇ ਵੀਡੀਓ ਐਡੀਟਿੰਗ ਕਰ ਲੈਂਦੀ ਹਾਂ। ਭੈਣਾਂ ਨੂੰ ਰਿਕੁਐਸਟ ਹੈ, ਮੈਂ ਜਿਹੜੇ ਮੇਰੇ ਇਸ ਜਿਹਦੇ ਕੋਲ ਇਹ ਨੰਬਰ ਸੇਵ ਹੈ ਜੀ, ਇਹ ਤੋਂ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਾਂ ਨੇ ਸਟੇਟਸ ਲਾਇਆ ਹੋਇਆ। ਇਹ ਸੂਟ ਤੁਸੀਂ ਜਲਦੀ ਜਲਦੀ ਬੁੱਕ ਕਰ ਲਓ ਪਲੀਜ਼, ਇਹਨਾਂ ਦੀ ਮਿਲਣ ਦੀ ਸੰਭਾਵਨਾ ਘੱਟ ਹੀ ਹੈ। ਮੈਨੂੰ ਪਹਿਲਾਂ ਹੀ ਦੁਕਾਨਦਾਰ ਨੇ ਕਹਿ ਕੇ ਦਿੱਤੇ ਤੇ ਵੀ ਇਹ ਫਿਰ ਜ਼ਿਆਦਾ ਟਾਈਮ ਤੱਕ ਨਹੀਂ ਤੁਸੀਂ ਜੇ ਕਹੋਗੇ ਮਿਲਣਗੇ। ਅਤੇ ਮੈਂ ਦੂਸਰੇ ਆਪਣੇ YouTube ਵਾਲੇ ਨੰਬਰ 'ਤੇ ਵੀ ਉਹਨਾਂ ਦੇ ਸਟੇਟਸ ਲਾ ਦਿੰਦੀ ਹਾਂ, ਅਤੇ ਤੁਸੀਂ ਉੱਥੋਂ ਦੇਖ ਕੇ ਵੀ, ਵੈਸੇ ਤਾਂ ਮੈਂ ਵੀਡੀਓ ਦੇ ਵਿੱਚ ਵੀ ਦਿਖਾਏ ਨੇ, ਲਾਈਵ ਦੇ ਵਿੱਚ ਵੀ ਦਿਖਾਏ ਨੇ। ਉਹਦੀ ਨਾ ਪਿਓਰ ਔਰਗੈਂਜਾ ਦੀ ਸ਼ਰਟ ਰਹੂਗੀ ਜੀ ਅਤੇ ਨੈਚੁਰਲ ਕਰੇਪ ਦੀ ਸਲਵਾਰ ਹੈ, ਉੱਪਰ ਸਾਰਾ ਹਾਈਲਾਈਟ ਕੀਤਾ ਹੋਇਆ। ਕਲਰ ਬਹੁਤ ਪਿਆਰੇ ਨੇ, ਮੈਨੂੰ ਸਾਰਿਆਂ ਨਾਲੋਂ ਜ਼ਿਆਦਾ ਕਲਰ ਉਹੀ ਪਿਆਰੇ ਲੱਗੇ। ਥੋੜ੍ਹੀ ਜਿਹੀ ਨਾ ਜਿਹੜੀ ਪਿਓਰ ਵਾਲੀ ਫੈਬਰਿਕ ਹੈ ਉਹ ਥੋੜ੍ਹੀ ਜਿਹੀ ਮਹਿੰਗੀ ਪੈ ਜਾਂਦੀ ਹੈ, ਰੇਟ ਉਹਦਾ ਜ਼ਿਆਦਾ ਹੁੰਦਾ, ਪਰ ਚੀਜ਼ ਕੁਆਲਿਟੀ ਵਧੀਆ ਹੁੰਦੀ ਹੈ। ਅਤੇ ਚਲੋ ਜੀ, ਹੁਣ ਮੈਂ ਰਸੋਈ ਲਵੇ ਲੱਗਦੀ ਹਾਂ, ਮੱਝਾਂ ਦਾ ਨਿਬੜ ਗਿਆ ਮੇਰਾ ਕੰਮ। ਅਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।